ਕਦੀ ਕਿਸੇ ਬੰਦੇ ਦੇ ਵਿੱਚ ਦੋ ਤਰ੍ਹਾਂ ਦੀ ਬਿਰਤੀ ਨਾ ਪੈਦਾ ਹੋ ਜਾਏ ਇਹ ਮਸਕੀਨ ਸਾਹਿਬ ਅਕਸਰ ਕਹਿੰਦੇ ਹੁੰਦੇ ਸਨ ਉਹ ਦੋ ਤਰ੍ਹਾਂ ਦੀ ਬਿਰਤੀ ਕੀ ਇੱਕ ਬੰਦਾ ਪرائی ਆਸ ਤੇ ਨਾ ਜੀਏ ਤੇ ਦੂਜਾ ਰੱਬ ਮહેર ਕਰੇ ਬੰਦੇ ਅੰਦਰ ਪرائی ਤਾਤ ਨਾ ਪੈਦਾ ਹੋ ਜਾਏ ਇਸ ਲਫ਼ਜ਼ ਨੂੰ ਫਿਰ ਸੁਣਿਓ ਪرائی ਆਸ ਤੇ ਪرائی ਤਾਤ ਇਹ ਦੋਨੋਂ ਅੰਦਰ ਨੂੰ ਰੋਲ ਕੇ ਰੱਖ ਦਿੰਦੀਆਂ ਨੇ ਪرائی ਆਸ ਕਿਵੇਂ ਜਿਹੜਾ ਬੰਦਾ ਦੂਜੇ ਦੇ ਘਰਤ ਵੱਲ ਵੇਖਣ ਲੱਗ ਪਵੇ ਜਿੰਨਾ ਮਰਜੀ ਉਹਦੇ ਘਰ ਵਿੱਚ ਆ ਜਾਓ ਫਿਰ ਵੀ ਬਗਾਨੇ ਦੀ ਆਸ ਤੇ ਜਿੰਦਾ ਰਹੇ ਇਸੇ ਕਰਕੇ ਗੁਰੂ ਜੀ ਨੇ ਬਾਣੀ ਚ ਕਿਹਾ ਆਸਾ ਕਰੀਐ ਰਾਮ ਕੀ ਅਵਰ ਆਸ ਨਿਰਾਸ ਆਸਿਰ ਪਰਮਾਤਮਾ ਦੀ ਹਾਂ ਤੁਮਰੀ ਕਰੋ ਨੇ ਤਾਂ ਆਸ ਪ੍ਰਭ ਮੈਂ ਕੱਬ ਗੱਲ ਲਾਵਾਂਗੇ ਮਹਾਰਾਜ ਨੇ ਬਾਣੀ ਚ ਕਿਹਾ ਕਬੀਰ ਸਾਹਿਬ ਉਹਨਾਂ ਨੇ ਕਿਹਾ ਆਸ ਰਾਮ ਦੀ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਦੂਜੇ ਦੇ ਬੂਵੇ ਤੇ ਬੈਨ ਤੋਂ ਪਹਿਲਾਂ ਮੇਰੇ ਸ਼ਰੀਰ ਵਿੱਚੋਂ ਜਿੰਦ ਕੱਢ ਲਈ ਮੈਂ ਦੂਜੇ ਦੀ ਆਸ ਤੇ ਨਹੀਂ ਜੀਣਾ ਚਾਹੁੰਦਾ ਬਾਹਰ ਪਰਾਂਏ ਬੈਸਣਾ ਇਹ ਪਰਾਈ ਆਸ ਹੈ ਜੀ ਬਾਹਰ ਪਰਾਂਏ ਬੈਸਣਾ ਸਾਈਂ ਮੂਝਾ ਇਹਨਾਂ ਦੇ ਜੇ ਤੂੰ ਐਵੇਂ ਰਕਸੀ ਜੀਓ ਸ਼ਰੀਰੋ ਲੈ ਮੈਂ ਫਿਰ ਬੇਨਤੀ ਕਰਾਂ ਪਰਾਈ ਆਸ ਕਦੀ ਇੱਥੋਂ ਤੱਕ ਮੈਂ ਕਹਿਨਾ ਵੈ ਗੁਰੂ ਇੰਨੀ ਸਮਰੱਥਾ ਦੇਈ ਕਿ ਸੇਖ ਨੂੰ ਮਰਦੇ ਦਮ ਤੱਕ ਆਪਣੇ ਬੱਚਿਆਂ ਦੀ ਆਸ ਵੀ ਨਾ ਰੱਖਣੀ ਪਵੇ। ਤੋ ਇੰਨਾ ਭਰੋਸਾ ਦੇਦੀ ਮਾਂ ਨੂੰ ਕੀ ਟੇਕ ਬਿਰਤੀ ਸਭ ਜਾਨ ਦੇਵਨ ਕੋ ਇਕ ਹੈ ਭਗਵਾਨ। ਪਰਾਈ ਆਸ ਅੰਦਰ ਨੂੰ ਗੁਰਮ ਕੋ ਖੰਡਾ ਦਿੰਦੀ। ਦੂਜੀ ਮੈਂ ਬੇਨਤੀ ਕਰਾਂਗਾ ਪਰਾਈ ਤਾਤ। ਇਹ ਤਾਂ ਤਬਾਈ ਇੰਨੀ ਕਰਦੀ ਰਹਿ ਰੱਬ ਦਾ ਨਾਮ। ਤਾਤ ਦਾ ਅਰਥ ਈਰਖਾ ਪਾ ਕਰਨੇ ਆ। ਕਿਸੇ ਦੂਜੇ ਨੂੰ ਵੇਖ ਕੇ ਸੜੀ ਜਾਣਾ। ਇੱਥੋਂ ਤੱਕ ਗੁਰੂ ਸਾਹਿਬ ਬਚਨ ਕਰਦੇ ਆ ਇਤਿਹਾਸ ਵਿੱਚ ਕਹਿੰਦੇ ਜਦੋਂ ਕੋਈ ਕਿਸੇ ਨੂੰ ਮਿਲੀ ਕੋਈ ਦਾਤ ਲੈ ਕੇ ਈਰਖਾ ਕਰਦਾ ਹੈ ਨਾ ਉਹ ਖਿਮਾ ਕਰਿਓ ਭਾਵੇਂ ਸਾਰੀ ਜ਼ਿੰਦਗੀ ਮੱਥੇ ਗੁਰੂ ਗ੍ਰੰਥ ਸਾਹਿਬੇ ਗਰੜਕੀ ਜਾਏ ਮੈਂ ਦਾਵਾ ਨਹੀਂ ਕਰਦਾ ਉਹਦਾ ਭਲਾ ਕਦੀ ਨਹੀਂ ਹੋ ਸਕਦਾ ਕਿਉਂ ਜੀ ਗੁਰੂ ਸਾਹਿਬ ਕਹਿੰਦੇ ਜਿਸ ਬੰਦੇ ਨੂੰ ਦਾਤ ਦਿੱਤੀ ਪ੍ਰਮਾਤਮਾ ਨੇ ਉਹਨੂੰ ਵੇਖ ਕੇ ਤੂੰ ਈਰਖਾ ਕਰਨਾ ਹੈ ਪ੍ਰਮਾਤਮਾ ਖੁਸ਼ ਨਹੀਂ ਹੋਣਾ ਪ੍ਰਮਾਤਮਾ ਜੀ ਕਹਿੰਦੇ ਆ ਦੇਣ ਵਾਲਾ ਮੈਂ ਕਹ ਮੇਰੀ ਦਿੱਤੀ ਦਾਤ ਨੂੰ ਲੈ ਕੇ ਤੈਨੂੰ ਸਾੜਾ ਕਿਉਂ ਹੁੰਦਾ ਪਿਆ ਜਿਸ ਤੂੰ ਦੇਹ ਤਿਸ ਹੈ ਕਿਆ ਚਾਰਾ ਜਿਸ ਬੰਦੇ ਅੰਦਰ ਪ੍ਰਾਈ ਆਸ ਤੇ ਪ੍ਰਾਈ ਤਾਂਤ ਮੈਂ ਤਾਂ ਸ਼ਬਦ ਕਹ ਜਿਸ ਦੇ ਅੰਦਰ ਤਾਂਤ ਪ੍ਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ ਜਿਸ ਬੰਦੇ ਅੰਦਰ ਪ੍ਰਾਈ ਤਾਂਤ ਈਰਖਾ ਨਾਲ ਭਰਿਆ ਪਿਆ ਉਸ ਬੰਦੇ ਦਾ ਕਦੀ ਭਲਾ ਨਹੀਂ ਹੋ ਸਕਦਾ ਐਸੇ ਕਰਕੇ ਗੁਰੂ ਸਾਹਿਬ ਨੇ ਬਾਣੀ ਚ ਕਹ ਕਿ ਪ੍ਰਾਈ ਤਾਂਤ ਕਰਕੇ ਐਕਸ਼ਨ ਲੈਣਾ ਕਰਮਾ ਕਰਕੇ ਕਿਸੇ ਦਾ ਮਾੜਾ ਕਰਨਾ ਦੂਰ ਦੀ ਗੱਲ ਪرائی ਤਾਤ ਕਰਕੇ ਚਿੱਤ ਵਿੱਚ ਫੁਰਨਾ ਨਹੀਂ ਬਣਾਉਣਾ ਚਾਹੀਦਾ ਬੁਰੇ ਦਾ ਪਰ ਕਾ ਬੁਰਾ ਨਾ ਰੱਖੋ ਚੀਤ ਤੁਮ ਕੋ ਦੁੱਖ ਨਹੀਂ ਭਾਈ ਮੀਤ ਮੈਂ ਸੱਚੀ ਤੋਂ ਦੱਸਾਂ ਕਦੀ ਮੈਂ ਖਿਮਾ ਕਰਿਓ ਇਹ ਨਹੀਂ ਕਿ ਮੈਂ ਬ੍ਰਹਮਗਾਨੀ ਆ ਕੋਈ ਸੀ ਤੇ ਗੁਰੂ ਦੇ ਸ਼ਬਦ ਮੈਂ ਤੁਹਾਨੂੰ ਸੁਣਾਈ ਜਾ ਰਿਹਾ ਮੈਂ ਕਦੀ ਆਪਣਾ ਤਜਰਬਾ ਸਾਂਝਾ ਨਹੀਂ ਕੀਤਾ ਪਰ ਇੱਕ ਗੱਲ ਪੱਕੀ ਜੇ ਬੁਰਾ ਕਰਨ ਵਾਲੇ ਦਾ ਉਲਟਾ ਬੁਰਾ ਕਰ ਦਿਆਂ ਕਦੀ ਭਲਾ ਨਹੀਂ ਹੁੰਦਾ ਜਿੰਨਾ ਕੋਈ ਬੁਰਾ ਕਰੇ ਉਹਨਾਂ ਗੁਰੂ ਕੀ ਬਾਣੀ ਨਾਲ ਜੁੜ ਜਾਓ ਉਹਦਾ ਜਵਾਬ ਫਿਰ ਗੁਰੂ ਦੇੰਦਾ ਬੰਦਾ ਨਹੀਂ ਦਿੰਦਾ ਹੁੰਦਾ ਮੈਂ ਅੱਜ ਥੋੜੀਆਂ ਜਿਹੀਆਂ ਜੀ ਬੇਨਤੀਆਂ ਕਰਨੀਆਂ ਨੇ ਅੱਜ ਦੇਖੋ ਇਧਰ ਸਤਗੁਰੂ ਜੀ ਦੇ ਘਰ 'ਚ ਖੁਸ਼ੀ ਦਾ ਮੌਕਾ ਆ ਗਿਆ ਦੂਜੇ ਪਾਸੇ ਪਰਾਇ ਆਸਤੇ ਪਰਾਇ ਤਾਤ ਤੇ ਜੀਣ ਵਾਲਾ ਪਿਰਥੀ ਚੰਦ ਬਾਬਾ ਉਹਨੇ ਸਭ ਤੋਂ ਪਹਿਲਾਂ ਸੋਚਿਆ ਅਜੇ ਉਹਨੂੰ ਪਤਾ ਨਹੀਂ ਘਰ ਸੰਤਾਂਵਾਂ ਨੂੰ ਆਉਣ ਵਾਲੀ ਉਹਨੇ ਪਰਾਈ ਆਸ ਰੱਖੀ ਹਕੂਮਤ ਨੇ ਇਸੇ ਸਮੇਂ ਦੇ ਦਰਮਿਆਨ ਉਹ ਸੁਲੀ ਖਾਨ ਨੂੰ ਚਾੜ ਕੇ ਲਿਆਇਆ ਮੈਂ ਇਕੱਲੀ ਸਾਖੀ ਨਹੀਂ ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸ਼ਬਦ ਹੈ ਮੈਂ ਕਹਿੰਦਾ ਸਤਿਗੁਰੂ ਤੇਰੇ ਤੋਂ ਕੁਰਬਾਨ ਜਾਵਾਂ ਤੁਸੀਂ ਆਪਣੇ ਪੁੱਤਰ ਦੇ ਉਸ ਵਕਤ ਦੇ ਹਮਲਿਆਂ ਦੇ ਸ਼ਬਦ ਗੁਰੂ ਗ੍ਰੰਥ ਸਾਹਿਬੀ ਦਰਜ ਕਰ ਦਿੱਤੇ ਸ਼ਾਇਦ ਤਾਰਕਿਕ ਬਿਰਤੀ ਇਸ ਸਾਖੀ ਨੂੰ ਬਹੁਤ ਦੇਰ ਦੀ ਖੰਡਨ ਕਰ ਦਿੰਦੀ ਕਿ ਹੋ ਹੀ ਨਹੀਂ ਸਕਦਾ ਸੁਲੀ ਪ੍ਰੀਤੀ ਆਸ ਰੱਖਦਾ ਬਾਬਾ ਪ੍ਰੀਤੀ ਚੰਦ ਸੁਲੀ ਨਾਲ ਉਹਦਾ ਸੰਬੰਧ ਹੈ ਉਹ ਸਰਕਾਰੀ ਦਰਬਾਰੇ ਕਹਿੰਦਾ ਹੱਕਦਾਰ ਮੈਂ ਖਾਂ ਪਰ ਜਦੋਂ ਸੁਲੀ ਖਾਨ ਦੇ ਕੋਲ ਜਾਂਦਾ ਉਹਨੂੰ ਚਾੜ ਕੇ ਲਿਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਬਚਨ ਹੈ ਕਿ ਗੁਰੂ ਅਰਜੁਨ ਦੇਵ ਜੀ ਦੇ ਪ੍ਰਤੀ ਉਹ ਰੱਜ ਕੇ ਜ਼ਹਿਰ ਉਗਲਦਾ ਹੈ ਜੋ ਕੁਝ ਬੋਲ ਸਕਦਾ ਹੈ ਤੇ ਹਕੂਮਤ ਅੱਜ ਦੀ ਨਹੀਂ ਯਾਦ ਰੱਖਿਓ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਸਦੀਆਂ ਹੋ ਚੁੱਕੀਆਂ ਨੇ ਹਕੂਮਤ ਕਦੀ ਨਹੀਂ ਚਾਹੇਗੀ ਸਿੱਖੀ ਦੀ ਪਰਫੁੱਲਤਾ ਹੋਵੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਵਿੱਚ ਆਪਸੀ ਸ਼ੰਕੇ ਪੈਦਾ ਕਰ ਕਰਕੇ ਘਰੇਲੂ ਜੰਗ ਤੇ ਘਰੇਲੂ ਮੰਦੀ ਬਾਰਤਾ ਲਾਭ ਹਮੇਸ਼ਾ ਹੀ ਕਰਾਂਦੀ ਰਹਿੰਦੀ ਹੈ ਇਹ 'ਚ ਕੋਈ ਸ਼ੱਕ ਨਹੀਂ ਮੈਂ ਕਿਸੇ ਦੇ ਤਰਕ ਕਰਕੇ ਨਹੀਂ ਕਹਿ ਰਿਹਾ ਸਦੀਆਂ ਲੰਘ ਚੁੱਕੀਆਂ ਬਾਬਾ ਪ੍ਰਿਥੀਚੰਦ ਸੂਲੀ ਨੂੰ ਚਾੜ੍ਹ ਕੇ ਲਿਆ ਗੁਰੂ ਅਰਜੁਨ ਦੇਵ ਬਿਲਕੁਲ ਨਿਸ਼ਚਿੰਤ ਨੇ ਕਿਉਂਕਿ ਅਗਲੀਆਂ ਸਾਰੀਆਂ ਜਿਹੜੀਆਂ ਕਟਨਾਵਾਂ ਤੇ ਬਾਣੀਆਂ ਉਹ ਇਸੇ ਗੱਲ ਤੇ ਹੋਣੀ ਮੈਨੂੰ ਰੱਬ ਤੇ ਭਰੋਸਾ ਤੁਹਾਨੂੰ ਸਭ ਨੂੰ ਪਤਾ ਸੁਲੀਖਾਂ ਚੜ ਕੇ ਆ ਗਿਆ ਤੇ ਯਾਦ ਰੱਖਿਓ ਅੰਦਰ ਦੀ ਅਡੋਲਤਾ ਵੀ ਰੱਬ ਮੇਰ ਕਰੇ ਤੇ ਮਿਲਦੀ